ਦੋਸਤੋ, ਇਹ ਹੈ ਪਿੰਡ ਬਡਰੁੱਖਾਂ, ਮਹਾਰਾਜਾ ਰਣਜੀਤ ਸਿੰਘ ਦਾ ਨਾਨਕਾ ਘਰ, ਉਹਨਾਂ ਦੀ ਜੱਦੀ ਹਵੇਲੀ ਰਾਜਾ ਗਜਪਤ ਸਿੰਘ ਦੀ। ਇਸ ਜਗ੍ਹਾ ਤੇ ਮਾਤਾ ਰਾਜ ਕੌਰ ਪੈਦਾ ਹੋਈ ਸੀ, ਜੋ ਮਹਾਰਾਜਾ ਰਣਜੀਤ ਸਿੰਘ ਦੀ ਮਾਂ ਸੀ ਤੇ ਜਿਸ ਨੂੰ ਬਚਪਨ ਦੇ ਵਿੱਚ ਹੀ ਜੰਮਦਿਆਂ ਜਿਵੇਂ ਕੁੜੀ ਮਾਰਨ ਦੀ ਉਸ ਵਕਤ ਕੁਰਹਿਤ ਸੀ, ਘੜੇ 'ਚ ਪਾ ਕੇ ਦੱਬ ਦਿੱਤਾ ਸੀ। ਤਾਂ ਇੱਥੇ ਫਿਰ ਭਾਈ ਰੂਪ ਚੰਦ ਹੋਰਾਂ ਦੀ ਪੀੜ੍ਹੀ ਦੇ ਵਿੱਚੋਂ ਬਾਬਾ ਗੁੱਦੜ ਸ਼ਾਹ ਹੋਏ ਨੇ। ਗੁੱਦੜ ਸਿੰਘ ਕਹਿੰਦੇ ਸੀ, ਸਤਿਕਾਰ ਦੇ ਤੌਰ ਤੇ ਸ਼ਾਹ ਕਹਿੰਦੇ ਸੀਗੇ। ਤੇ ਉਹ ਇਸ ਰਾਜੇ ਦੇ ਇੱਥੇ, ਕਿਉਂਕਿ ਧਾਰਮਿਕ ਲੋਕ ਰਹਿੰਦੇ ਨੇ, ਇੱਥੇ ਉਹ ਰਹਿ ਰਹੇ ਸੀ। ਤਾਂ ਜਦੋਂ ਉਹਨਾਂ ਨੂੰ ਕਿਸੇ ਨੇ ਦੱਸਿਆ ਜਾਂ ਪਤਾ ਲੱਗਿਆ ਕਿ ਬੀਤੀ ਰਾਤ ਰਾਜਾ ਗਜਪਤ ਸਿੰਘ ਦੇ ਘਰੇ ਬੇਟੀ ਪੈਦਾ ਹੋਈ ਹੈ, ਜਿਸ ਨੂੰ ਜੰਮਦੀ ਨੂੰ ਹੀ ਘੜੇ 'ਚ ਪਾ ਦੇ ਕੇ ਦੱਬ ਦਿੱਤਾ, ਜਿਵੇਂ ਉਦੋਂ ਕੁਰਹਿਤ ਸੀ ਕਿ ਗੁੜ ਖਾਈ ਤੇ ਪੂਣੀ ਕੱਤੀ, ਆਪ ਨਾ ਆਈ ਵੀਰੇ ਨੂੰ ਘੱਤੀ। ਸੋ ਇਸ ਸਿਲਸਿਲੇ ਵਿੱਚ ਫਿਰ ਉਹਨਾਂ ਨੇ ਮਾਤਾ ਰਾਜ ਕੌਰ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਮਾਂ ਸੀ, ਉਸ ਨੂੰ ਬਾਹਰ ਕਢਵਾਇਆ ਸੀਗਾ ਤੇ ਜਿਸ ਨੇ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦਿੱਤਾ। ਸੋ ਦੋਸਤੋ, ਇਹ ਪੰਜਾਬ ਦੀਆਂ ਵਿਰਾਸਤਾਂ ਨੇ ਤੇ ਅਜੇ ਵੀ ਬੜੀ ਸ਼ਾਨਦਾਰ ਇਹ ਹਵੇਲੀ ਹੈ। ਵੈਸੇ ਤੁਸੀਂ ਜੇ ਦੇਖਿਆ ਹੋਵੇ ਇਸ ਨੂੰ ਅੰਦਰੋਂ ਫਿਲਮਾਇਆ ਹੋਇਆ, ਹਰਭਜਨ ਮਾਨ ਤੇ ਗੁਰਸੇਵਕ ਮਾਨ ਹੋਰਾਂ ਦਾ ਇੱਕ ਗੀਤ ਹੈ, ਨੀਵੀਂ ਧੌਣ ਕਸੀਦਾ ਕੱਢਦੀ ਬਾਪ ਦੀ ਪਗੜੀ। ਉਹ ਗੀਤ ਦੇ ਵਿੱਚ ਇਸ ਹਵੇਲੀ ਨੂੰ ਅੰਦਰੋਂ ਦਿਖਾਇਆ ਗਿਆ। ਤੇ ਆਪਣੇ ਨਾਲ ਬਾਈ ਜੀ ਪਰਮਜੀਤ ਸਿੰਘ ਭੋਗਲਾਂ ਵਾਲੇ ਰੀਨੋ ਤੋਂ ਜੁੜੇ ਨੇ। ਜੀ ਬਾਈ ਜੀ, ਕਿਵੇਂ ਲੱਗਿਆ ਇਸ ਵਿਰਾਸਤ ਨੂੰ ਵੇਖ ਕੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਲੱਗਿਆ ਜੀ। ਸਾਨੂੰ ਤਾਂ ਮਤਲਬ ਬਾਹਰ ਰਹਿਣ ਕਰਕੇ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ। ਜਿੱਦਾਂ ਅੱਜ ਤੁਸੀਂ ਗੱਲ ਕੀਤੀ, ਗੱਲ ਕਰਨ ਦੇ ਨਾਲ ਆ ਪਤਾ ਲੱਗਿਆ ਵੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਮਤਲਬ ਨਾਨਕਾ ਘਰ ਹੈਗਾ ਉਹਨਾਂ ਦੀ ਮਾਤਾ ਦਾ।
ਨਾਨਕਾ ਘਰ ਹੈ,
ਤੇ ਜਿੱਦਾਂ ਹੁਣ ਤੁਸੀਂ ਸਾਰੀ ਸਟੋਰੀ ਵੀ ਸੁਣਾਈ ਹੈ, ਪਹਿਲਾਂ ਟਾਈਮਾਂ 'ਚ ਕਦੇ ਸੁਣੀ ਹੋਈ ਸੀਗੀਆਂ ਗੱਲਾਂ, ਪਰ ਇੰਨਾ ਡੀਪਲੀ ਨਹੀਂ ਪਤਾ ਸੀ। ਜਿੱਦਾਂ ਬਾਬਾ ਗੁੱਦੜ ਸ਼ਾਹ ਦਾ ਦੱਸਿਆ ਤੁਸੀਂ ਸਾਨੂੰ, ਸਾਨੂੰ ਇਹ ਗੱਲਾਂ ਪਤਾ ਹੀ ਨਹੀਂ ਸੀਗੀਆਂ, ਪਰ ਦੇਖ ਕੇ ਬਹੁਤ ਵਧੀਆ ਲੱਗਦਾ ਜੀ।
ਹਾਂ ਹਾਂ ਹਾਂ,
ਜੇ ਚਲੋ ਅੱਜ ਨਹੀਂ ਸਮਾਂ ਮਿਲ ਰਿਹਾ ਅੰਦਰ ਜਾਣ ਦਾ, ਫਿਰ ਕਿਸੇ ਦਿਨ ਜ਼ਰੂਰ।
ਹਾਂ, ਕਿਉਂਕਿ ਪਰਿਵਾਰ ਬਾਹਰ ਰਹਿੰਦਾ, ਇਸ ਕਰਕੇ ਉਹ ਅੰਦਰੋਂ ਨਹੀਂ ਜਾਣ ਦਿੰਦੇ, ਕਿਉਂਕਿ ਪਿੱਛੇ ਜੇ ਕੋਈ ਇਹਨਾਂ ਦਾ ਸਮਾਨ ਸੀ ਲੋਕ ਇੱਧਰ ਉੱਧਰ ਕਰ ਦਿੰਦੇ ਆ ਵਿਰਾਸਤੀ ਚੀਜ਼ਾਂ। ਸੋ ਇਸ ਕਰਕੇ ਅੰਦਰ ਦੇਖਣ ਦੀ ਆਗਿਆ ਨਹੀਂ ਹੈ, ਪਰਿਵਾਰ ਦੀ ਸਹਿਮਤੀ ਨਾਲ ਤਾਂ ਵੇਖਿਆ ਜਾ ਸਕਦਾ। ਜੀ ਪਰਮਜੀਤ ਭਾਜੀ।
ਬਹੁਤ ਬਹੁਤ ਵਧੀਆ ਜੀ। ਇੰਨਾ ਸਾਡਾ ਉੱਚ ਵਿਰਸਾ ਸੀਗਾ ਪੰਜਾਬ ਦਾ, ਮਤਲਬ ਜੋ ਜਿਸ ਚੀਜ਼ ਤੋਂ ਅਸੀਂ ਵਾਂਝੇ ਹੈਗੇ ਆ, ਦੇਖਣਾ ਚਾਹੀਦਾ। ਮੈਂ ਤਾਂ ਬਾਕੀਆਂ ਨੂੰ ਵੀ ਰਿਕੁਐਸਟ ਕਰੂੰਗਾ, ਜਿਸ ਬੰਦੇ ਕੋਲ ਟਾਈਮ ਲੱਗਦਾ ਹੈਗਾ ਆਉਣਾ ਚਾਹੀਦਾ ਹੈਗਾ, ਆ ਕੇ ਆਪਣੀ ਵਿਰਾਸਤ ਇਹ ਜਿਹੜੀਆਂ ਚੀਜ਼ਾਂ ਨੂੰ ਸਭ ਕਿਹਾ ਹੋਰ ਉਹਦੇ ਲੋਕਾਂ ਦੀ ਸਪੋਰਟ ਵੀ ਕਰਨੀ ਚਾਹੀਦੀ ਹੈ, ਤਾਂ ਕਿ ਜਿੱਦਾਂ ਹੁਣ ਬਾਬਾ ਗੁੱਦੜ ਸ਼ਾਹ ਦੀ ਸਮਾਧ ਦੇਖ ਰਹੇ ਹਾਂ, ਉਹ ਕਾਫੀ ਜ਼ਿਆਦਾ ਖੰਡਰ ਹੋਣ ਲੱਗੀ ਹੋਈ ਹੈ, ਜੇ ਉਹਨੂੰ ਰਨੋਵੇਟ ਕੀਤਾ ਜਾਏ ਤਾਂ ਵਧੀਆ ਹੋ ਸਕਦਾ ਹੋਰ।
ਹਾਂ, ਤੁਸੀਂ ਜਿਵੇਂ ਦੇਖਦੇ ਰਹਿੰਦੇ ਹੋ ਰਾਜਸਥਾਨ 'ਚ ਕਿੱਡੀਆਂ ਕਮਾਲ ਦੀਆਂ ਹਵੇਲੀਆਂ ਨੇ। ਇਹ ਤਾਂ ਚਲੋ ਪਰਿਵਾਰ ਕੋਲ ਨਿੱਜੀ ਤੌਰ ਤੇ ਫਿਰ ਵੀ ਆਪਣੇ ਤੌਰ ਤੇ ਸਾਂਭ ਸੰਭਾਲ ਕਰ ਰਹੇ ਆ, ਪਰ ਇੱਕ ਵਿਰਾਸਤ ਦੇ ਤੌਰ ਤੇ ਜੁੜਿਆ। ਇੱਥੇ ਹੋਰ ਵੀ ਕਈ ਸਾਰੇ ਸਮਾਰਕ ਬਣੇ ਨੇ। ਦੇਖੋ ਕਿੱਡੀ ਕਮਾਲ ਦੀ ਬਿਲਡਿੰਗ ਹੈ। ਔਰ ਤੁਸੀਂ ਸਾਈਡ ਤੇ ਵੇਖਦੇ ਹੋ ਉਹ ਗੁੰਬਦ ਵਗੈਰਾ ਬਿਲਕੁਲ ਉਸੇ ਤਰ੍ਹਾਂ ਮਤਲਬ ਪੁਰਾਣੇ ਬਣੇ ਹੋਏ ਨੇ ਜਿਹੜੇ ਸਿਕਿਉਰਿਟੀ ਦੇ ਵਿੱਚ ਨੇ। ਪਹਿਲਾਂ ਮੈਂ ਬਹੁਤ ਪਹਿਲਾਂ ਇੱਥੇ ਵੀਡੀਓ ਬਣਾਈ ਸੀ ਪਰਿਵਾਰ ਦੀ ਸਹਿਮਤੀ ਦੇ ਨਾਲ, ਉਦੋਂ ਦੱਸਦੇ ਸੀ ਕਿ ਮਾਤਾ ਰਾਜ ਕੌਰ ਜਦੋਂ ਕਿਸੇ ਗੱਲੋਂ ਨਾਰਾਜ਼ ਹੋ ਕੇ ਆ ਗਏ ਸਨ ਤਾਂ ਇੱਥੇ ਉਹਨਾਂ ਦੀ ਉਹ ਬੱਗੀ ਵੀ ਸੀਗੀ, ਤੇ ਇਹ ਵਿਰਾਸਤ ਵੀ ਹੈ ਕਿ ਕਿਸੇ ਗੱਲੋਂ ਮਾਤਾ ਰਾਜ ਕੌਰ ਵਾਪਸ ਆ ਗਏ ਸੀ ਤੇ ਦੱਸਿਆ ਜਾਂਦਾ ਕਿ ਇਸੇ ਕਿਲ੍ਹੇ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ ਸੀ। ਵੈਸੇ ਤਾਂ ਜਿਹੜਾ ਇਤਿਹਾਸ ਹੈ ਕਿ ਗੁਜਰਾਂਵਾਲੇ ਦੇ ਕਿਲ੍ਹੇ 'ਚ ਵੀ ਨੇਮ ਪਲੇਟ ਲਿਖੀ ਹੈ, ਜਿਸ ਦੇ ਵਿੱਚ ਉਰਦੂ ਦੇ ਨਾਲ ਨਾਲ ਅੰਗਰੇਜ਼ੀ 'ਚ ਵੀ ਉਹਨਾਂ ਨੇ ਲਿਖ ਰੱਖਿਆ ਕਿ ਜਾਏ ਪੈਦਾਇਸ਼ ਵਲੀਏ ਪੰਜਾਬ ਮਹਾਰਾਜਾ ਰਣਜੀਤ ਸਿੰਘ, ਤੇਰਾਂ ਨਵੰਬਰ ਦਾ ਦਿਨ ਲਿਖਿਆ ਉਸ 'ਤੇ। ਪਰ ਉਹ ਬਾਅਦ ਦੇ ਵਿੱਚ ਜਿਵੇਂ ਨਾਲ ਅੰਗਰੇਜ਼ੀ ਦੇ ਵਿੱਚੋਂ ਨੇਮ ਪਲੇਟ ਲੱਗੀ ਹੈ ਤੇ ਉਹ ਲੱਗਦਾ ਕਿ ਉਹ ਸ਼ਾਇਦ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਤੋਂ ਬਾਅਦ ਲਿਖਿਆ ਹੋਇਆ, ਕਿਉਂਕਿ ਉਦੋਂ ਅੰਗਰੇਜ਼ੀ ਦਾ ਚੱਲਣ ਨਹੀਂ ਸੀ, ਉਹ ਬਾਅਦ 'ਚ ਕਿਸੇ ਨੇ ਲਿਖਿਆ ਹੋਏਗਾ। ਪਰ ਜਿਵੇਂ ਸਾਡੇ ਸੱਭਿਆਚਾਰ 'ਚ ਰਵਾਇਤ ਸੀ ਪਰਮਜੀਤ ਜੀ ਕਿ ਪਹਿਲਾ ਬੱਚਾ ਜਿਹੜਾ ਹੈਗਾ ਉਹ ਨਾਨਕੇ ਘਰ ਹੀ ਪੈਦਾ ਹੁੰਦਾ ਸੀਗਾ। ਸੋ ਉਸ ਸਿਲਸਿਲੇ ਦੇ ਵਿੱਚ ਜ਼ਿਆਦਾ ਜਿਹੜਾ ਤੱਥ ਜਾਂ ਲੌਜਿਕ ਤਰਕ ਇਹੀ ਹੈ ਕਿ ਇਹ ਉਹ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਵੀ ਇਸੇ ਸਥਾਨ ਤੇ ਬਡਰੁੱਖਾਂ ਦੇ ਵਿੱਚ ਸੰਗਰੂਰ ਦੇ ਲਾਗੇ ਹੋਇਆ ਸੀ। ਰਾਜਾ ਗਜਪਤ ਸਿੰਘ ਜੀਂਦ ਰਿਆਸਤ ਵਾਲੇ ਉਹਨਾਂ ਦੇ ਨਾਨਾ ਜੀ ਸਨ। ਸੋ ਇਹ ਹੈ ਪੰਜਾਬ ਦੀ ਵਿਰਾਸਤ। ਉਮੀਦ ਹੈ ਤੁਹਾਨੂੰ ਚੰਗਾ ਲੱਗੇਗਾ ਹੋਵੇਗਾ। ਆ ਦੋਸਤੋ, ਇਹ ਸੀ ਮਤਲਬ ਬਡਰੁੱਖਾਂ ਦੇ ਕਿਲ੍ਹੇ ਦੇ ਮੁਤਲਕ ਕੁਝ ਜਾਣਕਾਰੀਆਂ ਜੋ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਹੈ, ਤੇ ਇਸ ਦੇ ਆਲੇ ਦੁਆਲੇ ਹੋਰ ਕੀ ਹੈ ਦਿਖਾਉਂਦੇ ਤੁਹਾਨੂੰ ਪਰਮਿੰਦਰ ਸਿੰਘ ਟਿਵਾਣਾ, ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ। ਆ ਦੇਖੋ, ਇੱਕ ਇਸ ਸਾਈਡ ਵੀ ਬਹੁਤ ਵੱਡਾ ਗੁੰਬਦ ਹੈ ਸੁਰੱਖਿਆ ਦੇ ਮੱਦੇਨਜ਼ਰ, ਤੇ ਕੁਝ ਜ਼ਮੀਨ ਵੀ ਆਲੇ ਦੁਆਲੇ ਇਸ ਪਰਿਵਾਰ ਦੇ। ਵੈਸੇ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਵੀ ਲਾਇਆ ਗਿਆ ਤੇ ਇਸ ਦੇ ਨਾਲ ਨਾਲ ਇੱਥੇ ਗੁਰੂ ਘਰ ਵੀ ਬਣਿਆ ਹੋਇਆ, ਤੇ ਕਾਫੀ ਵਿਰਾਸਤ ਇਸ ਪਿੰਡ ਦੇ ਵਿੱਚ ਹੈ ਬਡਰੁੱਖਾਂ ਦੇ ਵਿੱਚ। ਤੇ ਸਤਿਕਾਰਤ ਦੋਸਤੋ, ਇਹ ਮੇਨ ਰੋਡ ਤੁਸੀਂ ਵੇਖ ਰਹੇ ਹੋ, ਸੰਗਰੂਰ ਬਰਨਾਲਾ ਮੇਨ ਰੋਡ ਹੈ, ਤੇ ਇਸ ਤਰ੍ਹਾਂ ਇਹ ਜਗ੍ਹਾ ਹੈ ਜੀਂਦ ਰਿਆਸਤ ਨਾਲ ਸੰਬੰਧਿਤ ਮਹਾਰਾਜਾ ਗਜਪਤ ਸਿੰਘ, ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਨਾ ਜੀ ਸਨ। ਤੇ ਆਹ ਜਿਹੜਾ ਧਾਰਮਿਕ ਸਥਾਨ ਬਣਿਆ ਹੋਇਆ ਇਸ ਵਕਤ ਲੋਕ ਲੱਗਿਆ ਹੋਇਆ, ਕਿਉਂਕਿ ਪਰਿਵਾਰ ਇਹ ਜਿਹੜਾ ਸਾਰਾ ਮੌਜੂਦਾ ਮਾਲਕ ਹੈ ਉਹ ਦਿੱਲੀ ਰਹਿੰਦੇ ਨੇ। ਤੇ ਆਹ ਜਿਹੜਾ ਤੁਸੀਂ ਗੁੰਬਦ ਵੇਖ ਰਹੇ ਹੋ ਪਿੱਛੇ, ਇਹ ਜਗ੍ਹਾ ਦੱਸਦੇ ਆ ਕਿ ਇਸ ਜਗ੍ਹਾ ਤੇ ਬਾਬਾ ਗੁੱਦੜ ਸ਼ਾਹ ਜਾਂ ਬਾਬਾ ਗੁੱਦੜ ਸਿੰਘ ਹੋਰਾਂ ਦੀ ਰਿਹਾਇਸ਼ ਸੀ, ਕਿਉਂਕਿ ਰਾਜਿਆਂ ਮਹਾਰਾਜਿਆਂ ਦਾ ਇਹ ਜਿਹੜਾ ਪਰਿਵਾਰ ਸੀ ਭਾਈ ਰੂਪ ਚੰਦ ਦਾ ਗੁਰੂ ਸਾਹਿਬ ਦੇ ਨਾਲ ਇਹ ਪਹਿਲੀ ਤੋਂ, ਜਿਸ ਤਰ੍ਹਾਂ ਸਿੱਖ ਇਤਿਹਾਸ ਦੇ ਵਿੱਚ ਦੋ ਬਜ਼ੁਰਗ ਬੜੇ ਅਹਿਮ ਰਹੀਆਂ ਨੇ, ਦੋ ਮਹਾਨ ਸ਼ਖਸੀਅਤਾਂ, ਬਾਬਾ ਬੁੱਢਾ ਜੀ ਪਹਿਲੀ ਤੋਂ ਛੇਵੀਂ ਪਾਤਸ਼ਾਹੀ ਤੱਕ, ਪੰਜਵੀਂ ਪਾਤਸ਼ਾਹੀ ਤੱਕ, ਤੇ ਛੇਵੀਂ ਤੋਂ ਦਸਵੀਂ ਪਾਤਸ਼ਾਹੀ ਤੱਕ ਭਾਈ ਰੂਪ ਚੰਦ ਜੀ ਗੁਰੂ ਪਰਿਵਾਰ ਦੇ ਨਾਲ ਰਹੇ, ਗੁਰੂ ਸਾਹਿਬਾਨ ਦੇ ਨਾਲ ਰਹੇ ਛੇਵੀਂ ਤੋਂ ਦਸਵੀਂ ਪਾਤਸ਼ਾਹੀ ਤੱਕ। ਤੇ ਉਸੇ ਭਾਈ ਰੂਪ ਚੰਦ ਦੇ ਪਰਿਵਾਰ ਦੇ ਵਿੱਚੋਂ ਹੀ ਸਨ ਤੀਜੀ ਚੌਥੀ ਪੀੜ੍ਹੀ ਚੋਂ, ਜੇ ਮੈਂ ਗਲਤ ਨਹੀਂ, ਬਾਬਾ ਗੁੱਦੜ ਸਿੰਘ, ਜਿਨ੍ਹਾਂ ਨੂੰ ਬਾਬਾ ਗੁੱਦੜ ਸ਼ਾਹ ਵੀ ਕਿਹਾ ਜਾਂਦਾ ਸੀ। ਤੇ ਇਸੇ ਪਰਿਵਾਰ ਚੋਂ ਅੱਗੇ ਬਾਗੜੀਆਂ ਵਾਲੇ ਭਾਈ ਕਾ ਪਰਿਵਾਰ ਹੈ, ਭਾਈ ਅਸ਼ੋਕ ਸਿੰਘ ਜਾਂ ਮਾਤਾ ਰੂਪ ਕੌਰ ਚਰਚਿਤ ਨੇ। ਤੇ ਉਹ ਵੀ ਕਿਉਂਕਿ ਜਿਹੜੇ ਜੇ ਕਹਿ ਲਈਏ ਸਿੱਖ ਪੁਰੋਹਿਤ ਹੀ ਨੇ, ਕਿਉਂਕਿ ਜਿੰਨੇ ਵੀ ਪੰਜਾਬ ਦੇ ਸਿੱਖ ਰਾਜੇ ਮਹਾਰਾਜੇ ਸੀ ਉਹਨਾਂ ਦੀਆਂ ਜਿਹੜੀਆਂ ਧਾਰਮਿਕ ਰਸਮਾਂ ਇਹ ਬਾਗੜੀਆਂ ਪਰਿਵਾਰ ਹੀ ਨਿਭਾਉਂਦਾ ਸੀ। ਸੋ ਇਹ ਬਾਬਾ ਗੁੱਦੜ ਸ਼ਾਹ ਹੀ ਸੀ ਜਿਨ੍ਹਾਂ ਨੇ ਉਸ ਵਕਤ ਮਹਾਰਾਜਾ ਗਜਪਤ ਸਿੰਘ ਨੂੰ ਜਾ ਕੇ ਵਰਜਿਆ ਸੀ ਕਿ ਤੇਰੇ ਘਰੇ ਇੱਕ ਬੇਟੀ ਪੈਦਾ ਹੋਈ ਹੈ, ਪਰ ਅਫਸੋਸ ਕਿ ਉਸ ਨੂੰ ਦਬਾ ਦਿੱਤਾ ਗਿਆ ਘੜੇ ਦੇ ਵਿੱਚ ਪਾ ਕੇ, ਜਿਵੇਂ ਘੜੇ 'ਚ ਪਾ ਕੇ ਉੱਪਰ ਕੱਪੜਾ ਬੰਨ੍ਹ ਦਿੱਤਾ ਜਾਂਦਾ ਸੀ ਤੇ ਨਾਲ ਇੱਕ ਗੁੜ ਦੀ ਰੋੜੀ ਤੇ ਪੂਣੀ ਰੱਖ ਦਿੱਤੀ ਜਾਂਦੀ ਸੀ ਕਿ ਗੁੜ ਖਾਈਂ ਤੇ ਪੂਣੀ ਕੱਤੀਂ, ਆਪ ਨਹਾਈਂ ਤੇ ਵੀਰੇ ਨੂੰ ਘੱਤੀਂ। ਸੋ ਇਸ ਤਰ੍ਹਾਂ ਦਾ ਸਿਲਸਿਲਾ ਸੀ ਕਿ ਕੁੜੀਆਂ ਮਾਰਨ ਦੀ ਕੁਰਹਿਤ ਸੀ ਪੰਜਾਬ ਦੇ ਵਿੱਚ। ਪਰ ਉਹ ਜਿਸ ਤਰ੍ਹਾਂ ਕਈ ਵਾਰੀ ਇਹਨੂੰ ਇਹ ਜਾਣੀ ਜਾਣ ਵਾਲੀ ਤਾਂ ਨਹੀਂ ਗੱਲ, ਕਿਉਂਕਿ ਜਣੇਪੇ ਦੇ ਦੌਰਾਨ ਵਿੱਚੋਂ ਕਈ ਬੀਬੀਆਂ ਨੇ ਉਹ ਜਿਸ ਤਰ੍ਹਾਂ ਸ਼ਾਇਦ ਕੋਈ ਸ਼ਰਧਾਵਾਨ ਹੋਵੇ ਬਾਬਾ ਗੁੱਦੜ ਸ਼ਾਹ ਦੀ, ਉਸਨੇ ਜਾ ਕੇ ਉਹ ਸੂਚਿਤ ਕਰ ਦਿੱਤਾ ਹੋਵੇ ਬਾਬਾ ਗੁੱਦੜ ਸ਼ਾਹ ਨੂੰ ਕਿ ਕੱਲ੍ਹ ਰਣਵਾਸ ਦੇ ਵਿੱਚ ਇੱਕ ਬੇਟੀ ਪੈਦਾ ਹੋਈ ਹੈ ਗਜਪਤ ਸਿੰਘ ਦੇ, ਜਿਸ ਨੂੰ ਜਿਉਂਦੀ ਨੂੰ ਹੀ ਦਬਾ ਦਿੱਤਾ ਗਿਆ ਕੁੜੀ ਮਾਰਨ ਦੀ ਮਾੜੀ ਪ੍ਰਥਾ ਦੇ ਅਧੀਨ। ਸੋ ਇਸ ਕਰਕੇ ਇਹ ਬਾਬਾ ਗੁੱਦੜ ਸ਼ਾਹ ਨੇ ਫਿਰ ਖਾਣਾ ਜੋ ਰੋਜ਼ ਮਹਿਲ ਦੇ ਵਿੱਚ ਆਉਂਦਾ ਸੀ ਉਹ ਨਹੀਂ ਲਿਆ, ਤੇ ਜਿਸ ਤੋਂ ਬਾਅਦ ਫਿਰ ਇਸ ਲੜਕੀ ਨੂੰ ਜੋ ਅਜੇ ਸਹਿਕਦੀ ਸੀ ਰਾਜ ਕੌਰ, ਉਸ ਨੂੰ ਬਾਹਰ ਕੱਢਿਆ ਗਿਆ ਤੇ ਫਿਰ ਉਸੇ ਰਾਜ ਕੌਰ ਦੀ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਪੈਦਾ ਹੁੰਦੇ ਨੇ। ਸੋ ਇਹ ਇਸ ਜਗ੍ਹਾ ਦੀ ਵਿਰਾਸਤ। ਇਸ ਸੜਕ ਦੇ ਦੂਸਰੇ ਬੰਨੇ ਇੱਕ ਕੁਟੀਆ ਬਣੀ ਹੋਈ ਹੈ ਜਿੱਥੇ ਦੱਸਦੇ ਨੇ ਕਿ ਬਾਬਾ ਗੁੱਦੜ ਸ਼ਾਹ ਉਸ ਜਗ੍ਹਾ ਤੇ ਵੀ ਰਹਿੰਦੇ ਸੀ ਤੇ ਇਹ ਉਹਨਾਂ ਦੀ ਸਮਾਧ ਦੱਸਦੇ ਆ ਜੋ ਕਿ ਹਾਲੇ ਬੰਦ ਹੈ। ਸੋ ਇਹ ਸੀ ਬਡਰੁੱਖਾਂ ਦੀ ਵਿਰਾਸਤ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ ਮੈਂ ਪਰਮਿੰਦਰ ਸਿੰਘ ਟਿਵਾਣਾ। ਸੋ ਦੋਸਤੋ, ਉਮੀਦ ਹੈ ਕਿ ਇਹ ਜਿਹੜੀ ਵਿਰਾਸ ਵਿਰਾਸਤ ਹੈ ਜਾਂ ਇਤਿਹਾਸਕ ਹੈ ਘਟਨਾਕ੍ਰਮ ਤੁਹਾਨੂੰ ਇਹ ਠੀਕ ਲੱਗਿਆ ਹੋਣਾ, ਚੰਗਾ ਲੱਗਿਆ ਹੋਣਾ। ਸੋ ਇਸ ਤਰ੍ਹਾਂ ਦੀਆਂ ਵੀਡੀਓਜ਼ ਜਾਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲਈ ਜੁੜੇ ਰਹੋ Tiwana Radio ਗਰੁੱਪ ਦੇ ਨਾਲ, Tiwana Radio ਦੇ YouTube page ਦੇ ਨਾਲ। ਸੋ ਇਸ ਦੇ ਨਾਲ ਹੀ ਆਪਣੇ ਦੋਸਤ ਪਰਮਿੰਦਰ ਸਿੰਘ ਟਿਵਾਣਾ ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।